ਘਰੇ ਟੀਵੀ ਚੱਲਦਾ ਹੋਊਗਾ, ਕੋਈ ਰੋਮਾਂਟਿਕ ਸੀਨ ਆ ਜਾਏਗਾ, ਕੋਈ ਫਿਲਮ ਆਏਗੀ, ਕੋਈ ਗੀਤ ਆਏਗਾ, ਤੇ ਆਮ ਤੌਰ ਤੇ ਕੁੜੀਆਂ ਨੂੰ ਜਾਂ ਤਾਂ ਬਾਹਰ ਜਾਣ ਦਾ ਇਸ਼ਾਰਾ ਕਰ ਦਿੱਤਾ ਜਾਊਗਾ ਜਾਂ ਫਿਰ ਉਹਨਾਂ ਨੂੰ ਵਾਰ-ਵਾਰ ਇਹ ਮਤਲਬ ਰਿਮਾਈਂਡ ਕੀਤਾ ਜਾਂਦਾ ਕਿ ਇਹ ਕੁੜੀਆਂ ਲਈ ਨਹੀਂ ਹੈਗਾ। ਧਾਰਾਂ ਚੋਣ ਤੋਂ ਲੈ ਕੇ ਗੋਹਾ ਸੁੱਟਣਾ, ਚਾਦਰਾਂ ਕੱਢਣੀਆਂ, ਝੋਕਾ ਭਰਨਾ, ਆਟਾ ਗੁੰਨਣਾ, ਕੀ ਨਹੀਂ ਕੀਤਾ, ਹੈ ਨਾ। ਤੇ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ, ਉਹਨਾਂ ਨੇ ਇੰਨਾ ਕੰਟਰੀਬਿਊਟ ਕੀਤਾ ਆ ਮੈਨੂੰ ਈਵਨ ਇੱਕ ਫਿਲਮ ਮੇਕਰ ਬਣਨ ਦੇ ਵਿੱਚ। ਹੁਣ ਉਹ ਮੌਕਾ ਨਹੀਂ ਹੈ ਜਦੋਂ ਤੁਹਾਨੂੰ ਇਹ ਤੁਸੀਂ ਸੋਚੋ ਕਿ ਓਕੇ ਗ੍ਰੈਜੂਏਸ਼ਨ ਹੋ ਗਈ, ਹੁਣ ਤੁਸੀਂ ਅੱਗੇ ਜਾ ਕੇ ਬਣਾਉਣੀਆਂ ਤਾਂ ਰੋਟੀਆਂ ਹੀ ਆ, ਕਰਨਾ ਤਾਂ ਚੁੱਲ੍ਹਾ ਚੌਂਕਾ ਹੀ ਆ। ਇਹ ਨਹੀਂ ਹੈਗਾ। ਹਾਈ, ਮੇਰਾ ਨਾਮ ਜੱਸੀ ਸੰਘਾ ਆ। ਮੈਂ ਮੋਗਾ ਜਿਲ੍ਹੇ ਦੇ ਪਿੰਡ ਡੇਮਰੁ ਕਲਾਂ ਦੀ ਰਹਿਣ ਵਾਲੀ ਹਾਂ। ਮੈਂ ਫਿਲਮ ਮੇਕਰ ਹਾਂ, ਮੈਂ ਸੋਸ਼ਲ ਜਾਂ ਕਲਚਰਲ ਐਕਟਿਵਿਸਟ ਵੀ ਕਹਿ ਸਕਦੇ ਹੋ। ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਬੋਲਦੀ ਰਹਿੰਦੀ ਹਾਂ ਤੇ ਮੈਂ ਸੋਲੋ ਟਰੈਵਲਰ ਵੀ ਹਾਂ। ਆਮ ਤੌਰ ਤੇ ਕਿਹਾ ਜਾਂਦਾ ਕਿ ਕੁੜੀਆਂ ਟੀਵੀ ਨਹੀਂ ਦੇਖਦੀਆਂ। ਤੁਸੀਂ ਘਰੇ ਟੀਵੀ ਚੱਲਦਾ ਹੋਊਗਾ, ਕੋਈ ਰੋਮਾਂਟਿਕ ਸੀਨ ਆ ਜਾਏਗਾ, ਕੋਈ ਫਿਲਮ ਆਏਗੀ, ਕੋਈ ਗੀਤ ਆਏਗਾ, ਤੇ ਆਮ ਤੌਰ ਤੇ ਕੁੜੀਆਂ ਨੂੰ ਜਾਂ ਤਾਂ ਬਾਹਰ ਜਾਣ ਦਾ ਇਸ਼ਾਰਾ ਕਰ ਦਿੱਤਾ ਜਾਊਗਾ ਜਾਂ ਫਿਰ ਉਹਨਾਂ ਨੂੰ ਵਾਰ-ਵਾਰ ਇਹ ਮਤਲਬ ਰਿਮਾਈਂਡ ਕੀਤਾ ਜਾਂਦਾ ਕਿ ਇਹ ਕੁੜੀਆਂ ਲਈ ਨਹੀਂ ਹੈਗਾ। ਤੇ ਮੇਰੇ ਘਰ 'ਚ ਵੀ ਇੱਦਾਂ ਸੀਗਾ, ਮੇਰੇ ਘਰ ਉਸ ਤੋਂ ਵੀ ਸ਼ਾਇਦ ਥੋੜ੍ਹਾ ਅਜੀਬ ਸੀ, because ਗਿਆਰ੍ਹਵੀਂ ਤੱਕ ਟੀਵੀ ਨਹੀਂ ਸੀਗਾ, ਮੈਂ ਜਦ ਤੱਕ ਗਿਆਰ੍ਹਵੀਂ 'ਚ ਸੀ। ਉਸ ਤੋਂ ਬਾਅਦ ਵੀ ਜਦੋਂ ਟੀਵੀ ਆਇਆ, ਉਹ ਮੇਰੀ ਚਾਚੀ ਲੈ ਕੇ ਆਏ, ਦਾਜ ਸੀਗਾ ਮਤਲਬ, ਔਰ ਬਹੁਤ ਮਹੀਨਿਆਂ ਤੱਕ ਉਹ ਕੱਢਿਆ ਹੀ ਨਹੀਂ ਡੱਬੇ 'ਚੋਂ, ਕਿਉਂਕਿ ਆਦਤ ਨਹੀਂ ਸੀਗੀ ਤੇ ਲੱਗਦਾ ਹੀ ਨਹੀਂ ਸੀ ਘਰੇ ਟੀਵੀ ਹੋਣਾ ਚਾਹੀਦਾ। ਬਟ ਉਹ ਕੁੜੀਆਂ ਟੀਵੀ ਨਹੀਂ ਦੇਖਦੀਆਂ ਤੋਂ ਲੈ ਕੇ ਹੁਣ ਜਦੋਂ ਮੈਂ ਫਿਲਮ ਮੇਕਰ ਹਾਂ, ਉਹ ਵਾਲਾ ਸਫ਼ਰ ਜਿਹੜਾ ਹੈਗਾ ਉਹ ਮੈਂ ਇੱਥੇ ਡਿਸਕਸ ਕਰਨਾ ਚਾਹੂੰਗੀ। ਨਿੱਕੇ ਹੁੰਦਿਆਂ ਜਦੋਂ ਮੈਂ ਸਤਾਸੀ ਦੀ ਬੋਰਨ ਹਾਂ, ਤੇ ਨਿੱਕੇ ਹੁੰਦਿਆਂ ਕੁਛ ਸ਼ੋਜ਼ ਬਹੁਤ ਪਪੂਲਰ ਹੁੰਦੇ ਸੀ, ਜਿਨ੍ਹਾਂ 'ਚ ਚੰਦਰਕਾਂਤਾ, ਸ਼ਕਤੀਮਾਨ, ਇੱਦਾਂ ਦੇ ਸ਼ੋਜ਼। ਤੇ ਸਾਡੀ ਗਲੀ ਦੇ ਵਿੱਚ I think ਦੋ ਜਾਂ ਤਿੰਨ ਟੀਵੀ ਸੀਗੇ, ਤੇ ਅਸੀਂ ਕਈ ਵਾਰੀ ਕੇਸੀ ਨਹਾ ਕੇ ਵਾਲ ਸੁਕਾਉਣ ਦੇ ਬਹਾਨੇ ਜਾਂ ਕੋਈ ਐਵੇਂ ਬਹਾਨਾ ਜਿਹਾ ਲਾ ਕੇ ਚਲੇ ਜਾਣਾ ਤੇ ਦੇਖਣ ਬਹਿ ਜਾਣਾ। ਬਟ ਫਿਰ ਵੀ ਉਹ ਹਮੇਸ਼ਾ ਡਰ ਹੁੰਦਾ ਸੀ ਕਿ ਜੇ ਕੋਈ ਉਹ ਘਰ ਵਾਲੇ ਆ ਗਏ ਜਾਂ ਸਾਡੇ ਘਰ ਦੇ ਆ ਗਏ ਤੇ ਮਤਲਬ ਕੁੜੀਆਂ ਨੂੰ ਤੇ ਉੱਥੋਂ ਇੱਕਦਮ ਗਾਇਬ ਹੋਣਾ ਪਏਗਾ। ਬਚਪਨ ਤੋਂ ਨਾ ਪੜ੍ਹਨ ਦੀ, ਲਿਖਣ ਦੀ ਆਦਤ ਸੀ, ਡਾਇਰੀ ਲਿਖਦੀ ਸੀ। ਤੇ ਮੇਰੇ ਘਰੇ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ ਐਕਡੈਮਿਕਲੀ, ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਵੈਸੇ, ਕਿਉਂਕਿ ਪੜ੍ਹਿਆ ਲਿਖਿਆ ਡਿਗਰੀਆਂ ਨਾਲ ਨਹੀਂ ਹੁੰਦਾ, ਬਟ ਫਿਰ ਵੀ ਮੇਰੇ ਪਾਪਾ ਨੌਵੀਂ ਫੇਲ ਆ, ਮੇਰੀ ਮੰਮੀ ਪੰਜ ਪੜ੍ਹੇ ਆ, ਮੇਰੇ ਘਰੇ ਮੈਕਸੀਮਮ ਮੇਰੇ ਚਾਚਾ ਜੀ ਦਸ ਪੜ੍ਹੇ ਹੋਏ ਆ, ਤੇ ਹੁਣ ਮਤਲਬ ਮੇਰਾ ਭਰਾ ਬਾਰਾਂ ਪੜ੍ਹਿਆ ਹੋਇਆ। ਤੇ ਉਹ ਪਰ ਉਹਨਾਂ ਨੂੰ ਪੜ੍ਹਨ ਦੀ ਆਦਤ ਸੀ, ਹੈ ਨਾ, ਚੰਗੀਆਂ ਚੰਗੀਆਂ ਕਿਤਾਬਾਂ ਪੜ੍ਹਦੇ ਰਹਿੰਦੇ, ਧਾਰਮਿਕ ਕਿਤਾਬਾਂ ਤੋਂ ਲੈ ਕੇ ਰਸ਼ੀਅਨ ਲਿਟਰੇਚਰ ਤੱਕ ਸਾਰਾ ਕੁਝ ਹੁੰਦਾ ਸੀ ਘਰੇ। ਤੇ ਮੈਨੂੰ ਯਾਦ ਆ ਮੈਂ ਮੇਰੇ ਪਾਪਾ ਹਮੇਸ਼ਾ, ਮਤਲਬ ਜੇ ਮੇਰਾ ਜਨਮ ਦਿਨ ਵੀ ਹੋਣਾ ਤੇ ਉਹਨਾਂ ਨੇ ਕੋਈ ਨਾ ਕੋਈ ਮੈਨੂੰ ਸਾਖੀਆਂ ਦੀ ਕਿਤਾਬ ਜਾਂ ਕੋਈ ਕੋਈ ਕਿਤਾਬ ਦੇਣੀ। ਤੇ ਮੈਂ ਅੱਠਵੀਂ ਨੌਵੀਂ 'ਚ ਸੀ, ਲਾਇਬ੍ਰੇਰੀ 'ਚ ਮੈਂ ਜਾਂਦੀ ਹੁੰਦੀ ਸੀ। ਅੱਠਵੀਂ ਤੱਕ ਮੇਰੇ ਪਿੰਡ ਸਕੂਲ ਸੀਗਾ, ਸਰਕਾਰੀ 'ਚ ਪੜ੍ਹੀ ਹਾਂ ਮੈਂ, ਬਿਲਕੁਲ ਮਤਲਬ ਜਿਹਨੂੰ ਕਹਿੰਦੇ ਤੱਪੜਾਂ ਵਾਲੇ ਸਕੂਲ ਹੈ ਨਾ, ਉੱਥੇ ਪੜ੍ਹੀ ਸੀ। ਤੇ ਉਸ ਤੋਂ ਬਾਅਦ ਕਿਉਂਕਿ ਮੇਰੇ ਪਿੰਡ ਸਕੂਲ ਨਹੀਂ ਸੀ ਤੇ ਮੈਨੂੰ ਇੱਕ ਪ੍ਰਾਈਵੇਟ ਸਕੂਲ 'ਚ ਪਾਤਾ ਜਿਹੜਾ ਅੱਠ ਨੌ ਕਿਲੋਮੀਟਰ ਦੂਰ ਸੀ, ਮੇਜਰ ਅਜੈਬ ਸਿੰਘ ਜੋਨ ਵਾਲੇ ਹੈਗਾ ਸੀ ਉਹ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਤੇ ਉੱਥੇ ਜਦੋਂ ਗਈ, ਉੱਥੋਂ ਦੀ ਲਾਇਬ੍ਰੇਰੀ ਵੱਡੀ ਸੀ, ਸੋ ਮੇਰੇ ਲਈ ਜਿਵੇਂ ਕਹਿੰਦੇ ਇੱਕ ਨਵੀਂ ਦੁਨੀਆ ਖੁੱਲ੍ਹ ਗਈ। ਤੇ ਉੱਥੇ ਇੱਕ ਕਿਤਾਬ ਆਈ ਸ਼ਿਵ ਖੇੜਾ ਦੀ, you can win, Punjabi 'ਚ ਸੀ ਜਿੱਤ ਤੁਹਾਡੀ। ਤੇ ਮੈਂ ਸ਼ਾਇਦ ਉਸ ਟਾਈਮ ਨੌਵੀਂ ਜਾਂ ਦਸਵੀਂ 'ਚ ਹੋਊਂਗੀ ਤੇ ਮੈਂ ਆਪਣੇ ਪਾਪਾ ਨੂੰ ਕਿਹਾ ਕਿ ਮੈਨੂੰ ਨਾ ਇਹ ਕਿਤਾਬ ਲਿਆ ਕੇ ਦਿਓ, ਮੈਂ ਮੈਂ ਚਾਹੁੰਦੀ ਕਿ ਇਹ ਕਿਤਾਬ ਮੇਰੇ ਕੋਲ ਮੇਰੀ ਆਪਦੀ ਹੋਵੇ। ਤੇ ਪਾਪਾ ਨੇ ਉਹ ਕਿਤਾਬ ਮੈਨੂੰ ਲਿਆ ਕੇ ਦਿੱਤੀ ਕਿਸੇ ਤਰ੍ਹਾਂ ਨਾਲ ਵੀ, ਹਿੰਦੀ 'ਚ ਮਿਲੀ, ਪੰਜਾਬੀ 'ਚ ਮਿਲੀ ਨਹੀਂ, ਉਹ ਹਲੇ ਵੀ ਮੈਨੂੰ ਲੱਗਦਾ ਮੇਰੇ ਘਰ ਪਈ ਆ। ਤੇ ਉਹਦੇ 'ਚ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਸੀਗੀਆਂ, ਪਰ ਉਹ ਇੱਕ ਪਿੰਡ ਦੀ ਕੁੜੀ ਨੂੰ, ਜਿਹੜੀ ਸ਼ਾਇਦ ਉਹ ਪਿੰਡ ਤੋਂ ਕਦੇ ਬਾਹਰ ਨਹੀਂ ਸੀ ਗਈ ਪੜ੍ਹਨ ਤੋਂ ਬਿਨਾਂ, ਬਟ ਉਹਨੂੰ ਨਵੇਂ ਸੁਪਨੇ ਦੇਣ ਲਈ, ਆਪਣੇ ਆਪ 'ਤੇ ਬਿਲੀਵ ਕਰਨਾ ਸਿੱਖਣ ਲਈ ਕਾਫੀ ਜ਼ਿਆਦਾ ਸੀ। ਤੇ ਪਰ ਮੈਨੂੰ ਹਲੇ ਵੀ ਉਸ ਟਾਈਮ ਵੀ ਕੋਈ ਆਈਡੀਆ ਨਹੀਂ ਸੀ ਕਿ ਮੈਂ ਫਿਲਮ ਮੇਕਰ ਬਣੂੰਗੀ। ਸੋ ਮੇਰੀ ਪਲੱਸ ਟੂ ਹੋ ਗਈ ਤੇ ਪਲੱਸ ਟੂ ਤੋਂ ਬਾਅਦ ਜਿਵੇਂ ਨਾ ਪੰਜਾਬ ਦੇ ਵਿੱਚ ਇੱਕ ਲਹਿਰ ਜਿਹੀ ਉੱਠਦੀ ਹੁੰਦੀ ਆ ਕਿ ਜਿਵੇਂ ਅੱਜ ਕੱਲ੍ਹ ਸਾਰੇ ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਤੇ ਸਾਡੇ ਵੇਲੇ ਹੁੰਦਾ ਸੀ ਕਿ ਕੁੜੀ ਨੇ ਪਲੱਸ ਟੂ ਕਰ ਲਈ ਤੇ ਨਰਸਿੰਗ ਕਰਵਾ ਦਿਓ, ਬਾਹਰ ਚਲੀ ਜਾਏਗੀ। ਔਰ ਮੈਂ ਵੀ ਮਤਲਬ ਉੱਦਾਂ ਹੀ ਮੇਰੇ ਘਰਦਿਆਂ ਨੂੰ ਲੱਗਿਆ ਕਿ ਪਲੱਸ ਟੂ ਹੋ ਗਈ, ਹੁਣ ਨਰਸਿੰਗ। ਤੇ ਮੇਰੀ ਕਲਾਸ 'ਚੋਂ ਕਿੰਨੀਆਂ ਕੁੜੀਆਂ ਨੇ ਕੀਤੀ, ਮੈਂ ਵੀ ਨਰਸਿੰਗ ਕਰਨ ਲੱਗ ਗਈ। ਬਾਬਾ ਫਰੀਦ ਯੂਨੀਵਰਸਿਟੀ ਤੋਂ ਦੇ ਕਾਲਜ ਸੀ ਜ਼ੀਰਕਪੁਰ, ਉੱਥੋਂ ਮੈਂ ਨਰਸਿੰਗ ਕੀਤੀ ਅਮਰ ਪ੍ਰੋਫੈਸ਼ਨਲ ਤੋਂ। ਔਰ ਉੱਥੇ ਆ ਕੇ ਸਾਨੂੰ ਵੀਕਐਂਡ 'ਤੇ ਜਾਂ ਮਹੀਨੇ 'ਚ ਇੱਕ ਅੱਧੀ ਵਾਰ ਫਿਲਮ ਦੇਖਣ ਦਾ ਮੌਕਾ ਮਿਲਦਾ ਹੁੰਦਾ ਸੀ ਹੋਸਟਲ ਦੇ ਵਿੱਚ। ਤੇ ਮੈਨੂੰ ਕਦੇ ਕਦੇ ਲੱਗਦਾ ਹੁੰਦਾ ਸੀ ਕਿ ਜੇ ਮੈਂ ਬਣਾਉਂਦੀ ਤੇ ਇੱਥੋਂ ਐਂ ਹੋਣੀ ਸੀ, ਆਹ ਡਾਇਲੋਗ ਐਂ ਵੀ ਹੋ ਸਕਦਾ ਸੀ। ਬਟ ਉਸ ਤੋਂ ਪਹਿਲਾਂ ਮੈਂ ਕਿਉਂਕਿ ਕ੍ਰੀਏਟਿਵ ਰਾਈਟਿੰਗ 'ਚ ਜਾਂਦੀ ਸੀ, ਕਿੰਨੇ ਸਾਰੇ ਕੰਪੀਟੀਸ਼ਨ ਸਕੂਲ ਵੱਲੋਂ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ, ਬਟ ਫਿਰ ਵੀ ਇਹ ਸਾਰੇ ਸਕੂਲਾਂ ਦੀ ਆਪਣਿਆਂ ਦੀ I think education system ਦੀ ਤਰਾਸਦੀ ਆ ਕਿ ਜੇ ਬੱਚਾ ਇਹ ਲੱਭ ਵੀ ਲੈਂਦਾ ਨਾ ਕਿ ਉਹ ਕਿਸ ਚੀਜ਼ ਦੇ ਵਿੱਚ ਅੱਛਾ ਆ, ਕਿਹੜੀ ਚੀਜ਼ ਉਹ ਬਹੁਤ ਸੋਹਣੀ ਕਰ ਸਕਦਾ, ਤੇ ਉਹਨੂੰ ਅੱਗੇ ਉਸ ਸਟਰੀਮ ਦੇ ਵਿੱਚ ਅਸੀਂ ਗਾਈਡ ਨਹੀਂ ਕਰਦਾ ਸਾਡਾ ਐਜੂਕੇਸ਼ਨ ਸਿਸਟਮ ਕਿ ਉਹ ਉਹਨੂੰ ਯੂਜ਼ ਕਰਕੇ ਆਪਣੇ ਸਕਿੱਲ ਨੂੰ ਉਹ ਕੀ ਬਣ ਸਕਦਾ ਜਾਂ ਫਿਰ ਉਹਨੂੰ ਕਿੱਤੇ 'ਚ ਕਿਵੇਂ ਬਦਲ ਸਕਦਾ, ਪੈਸੇ ਕਿਵੇਂ ਕਮਾ ਸਕਦਾ ਉਹਦੇ ਤੋਂ, ਆਪਣੀ ਲਿਵਿੰਗ ਕਿਵੇਂ ਅਰਨ ਕਰ ਸਕਦਾ।
ਐਂਡ ਸੋ ਮੇਰੀ ਨਰਸਿੰਗ ਪੂਰੀ ਹੋ ਗਈ। ਨਰਸਿੰਗ ਪੂਰੀ ਹੋਣ ਤੋਂ ਬਾਅਦ ਮੈਂ ਜਦੋਂ ਹਸਪੀਟਲ ਜੁਆਇਨ ਕੀਤਾ, ਮੈਨੂੰ ਲੱਗਿਆ ਕਿ ਮੈਨੂੰ ਤਾਂ ਖੂਨ ਤੋਂ ਡਰ ਲੱਗਦਾ ਤੇ ਮੈਨੂੰ ਤਾਂ ਮੈਂ ਤੇ ਬਹੁਤ ਸੈਂਸਿਟਿਵ ਇਮੋਸ਼ਨਲ ਕਲਾਕਾਰ ਟਾਈਪ ਦੀ ਬੰਦੀ ਸੀ, ਤੇ ਮੈਨੂੰ ਲੱਗਿਆ ਕਿ ਯਾਰ ਸਾਰੀ ਜ਼ਿੰਦਗੀ ਤਾਂ ਨਹੀਂ ਇਹ ਹੋਣਾ। ਮੈਨੂੰ ਯਾਦ ਹੈ ਇੱਕ ਵਾਰੀ ਇੱਕ ਪੇਸ਼ੈਂਟ ਨੂੰ ਐਨਸਥੀਸੀਆ ਦਿੱਤਾ, ਉਹਦੀ ਸਰਜਰੀ ਹੋ ਰਹੀ ਸੀ ਤੇ ਜਿੱਦਾਂ ਹੀ ਉਹਨੂੰ ਪੇਟ ਤੇ ਉਹਦੇ ਤੇ ਐਂ ਚਾਕੂ ਜਿਹਾ ਮਾਰਿਆ ਤੇ ਉਹਦਾ ਜਿੱਦਾਂ ਹੀ ਲੇਅਰਸ ਖੁੱਲੀਆਂ ਤੇ ਪੇਸ਼ੈਂਟ ਤਾਂ ਹੋਸ਼ ਸੀਗਾ ਤੇ ਮੈਂ ਡਿੱਗ ਗਈ ਥੱਲੇ, ਤੇ ਪੇਸ਼ੈਂਟ ਕਹਿ ਰਿਹਾ ਸੀ ਕਿ ਨਰਸ ਡਿੱਗ ਗਈ ਤੁਹਾਡੀ। ਐਂਡ ਮੈਨੂੰ ਬਹੁਤ ਅਜੀਬ ਸ਼ਰਮ ਆਈ ਤੇ ਮੈਨੂੰ ਲੱਗਿਆ ਕਿ ਨਹੀਂ, ਮੈਂ this is not my cup of tea, ਮੈਨੂੰ ਨਹੀਂ ਕਰਨਾ ਚਾਹੀਦਾ ਇਹ, ਕਿਉਂਕਿ ਪੂਰੀ ਜ਼ਿੰਦਗੀ ਮੈਨੂੰ ਪਤਾ ਮੈਂ ਨਹੀਂ ਕਰ ਸਕਦੀ, ਮੈਂ ਚੀਟ ਕਰ ਰਹੀ ਹਾਂ ਕਿਤੇ ਨਾ ਕਿਤੇ ਆਪਣੇ ਪ੍ਰੋਫੈਸ਼ਨ ਨਾਲ। ਪਰ ਫਿਰ ਸਵਾਲ ਕਿ ਓਕੇ, ਮੇਰਾ ਪ੍ਰੋਫੈਸ਼ਨ ਕੀ ਆ, ਮੈਂ ਕੀ ਕਰਨਾ ਆ, ਮੈਨੂੰ ਕੁਛ ਪਤਾ ਨਹੀਂ ਆ ਉਹਦੇ ਬਾਰੇ। ਤਾਂ ਫਿਰ ਮੇਰੀ ਇੱਕ ਕਲਚਰਲ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਸਿਲੈਕਸ਼ਨ ਹੋ ਗਈ America. And during this time ਜਿਹੜਾ ਸਾਰਾ ਇਹ ਕੋਈ ਸੌਖਾ ਨਹੀਂ ਸੀਗਾ, ਮਤਲਬ I was going through a lot, ਕਿਉਂਕਿ ਮੈਂਟਲੀ ਤੁਹਾਨੂੰ ਇਹ ਨਹੀਂ ਪਤਾ ਤੁਸੀਂ ਕੀ ਕਰਨਾ, ਐਂਡ then ਤੁਸੀਂ ਕਮਾ ਨਹੀਂ ਰਹੇ ਪੈਸੇ, ਤੁਹਾਡੇ ਘਰਦਿਆਂ ਦੀਆਂ ਆਸਾਂ ਨੇ ਤੁਹਾਡੇ ਤੋਂ ਕਿ ਤੁਹਾਡੇ ਤੇ ਤਿੰਨ ਚਾਰ ਲੱਖ ਰੁਪਇਆ ਲਾਇਆ ਤੇ ਕੁੜੀ ਹੁਣ ਕਮਾਉਣਾ ਸ਼ੁਰੂ ਕਰੂਗੀ ਜਾਂ ਫਿਰ ਉਹ ਬਾਹਰ ਜਾਊਗੀ ਜਾਂ ਜੋ ਵੀ। ਬਟ ਮੈਂ ਤਾਂ ਸਾਰੀਆਂ ਖਾਰਜ ਕਰਕੇ, ਮਤਲਬ ਮੈਂ ਫੇਲੀਅਰ ਹਾਂ ਇੱਕ ਤਰ੍ਹਾਂ ਨਾਲ ਉਹਨਾਂ ਦਾ। ਇੱਕ ਇੰਡੀਆ 'ਚ ਹੈਗਾ ਨਾ ਕਿ ਰਿਟਰਨ ਦੀ ਪਾਲਿਸੀ ਹੁੰਦੀ, ਬੱਚੇ ਨੂੰ ਪੜ੍ਹਾਤਾ ਨਾ ਉਹ ਉਹ ਰਿਟਰਨ ਕਰੇਗਾ ਤੁਹਾਨੂੰ, ਹਨਾ। ਤੇ ਮੈਂ ਕੁਛ ਨਹੀਂ ਕਰ ਰਹੀ ਸੀਗੀ, ਵਿਹਲੀ ਸੀ। ਫਿਰ ਮੈਂ ਅਮਰੀਕਾ ਗਈ। ਅਮਰੀਕਾ ਜਾ ਕੇ ਇੱਕ ਸਾਲ ਦਾ ਮੇਰਾ ਪ੍ਰੋਗਰਾਮ ਸੀ ਜਿਹਦੇ 'ਚ ਮੈਂ ਪਾਰਟੀਸਪੇਟ ਕੀਤਾ ਸੀ, ਸਕਾਲਰਸ਼ਿਪ ਲੱਗੀ ਸੀ। ਤੇ ਮੈਨੂੰ ਉੱਥੇ ਜਾ ਕੇ ਵੀ ਇਹੀ ਲੱਗਿਆ ਕਿ ਹੁਣ ਸਾਡੇ ਘਰਦਿਆਂ ਨੂੰ ਇਹ ਲੱਗਣ ਲੱਗ ਗਿਆ ਕਿ ਸੈੱਟ ਹੋ ਗਈ ਕੁੜੀ, ਹੁਣ ਆਊਗੀ ਨਹੀਂ, ਉੱਥੇ ਰਹਿ ਲਊਗੀ। ਪਰ ਇੱਕ ਸਾਲ ਤੋਂ ਬਾਅਦ ਮੈਂ ਤੇ ਆਪਣਾ ਬੈਗ ਪੈਕ ਕਰ ਲਿਆ ਕਿ ਵੀ ਮੈਂ ਵਾਪਸ ਆਉਣਾ। ਤੇ ਉਹ ਕਹਿੰਦੇ ਵੀ ਕਿਉਂ? ਮੈਂ ਕਿਹਾ ਕਿਉਂਕਿ ਮੈਨੂੰ ਪਤਾ ਨਹੀਂ ਮੈਂ ਕੀ ਕਰਨਾ। ਉਹ ਕਹਿੰਦੇ ਪਰ ਤੂੰ ਕੀ ਕਰਨਾ, what do you ਮੀਨ, ਤੂੰ ਅਮਰੀਕਾ ਆ, ਹਰ ਕੋਈ ਉੱਥੇ ਜਾਣ, ਮਤਲਬ ਅਮਰੀਕਨ ਡ੍ਰੀਮ you know, ਸਭ ਦਾ ਜਾਣ ਦਾ ਸੁਪਨਾ ਹੁੰਦਾ, ਤੇਰਾ ਤਾਂ ਇੰਨਾ ਸੌਖਾ ਲੱਗ ਗਿਆ, ਮਤਲਬ ਕੋਈ ਖਰਚਾ ਨਹੀਂ ਕਰਨਾ ਪਿਆ, ਤੈਨੂੰ ਵਧੀਆ ਤਨਖਾਹ ਮਿਲ ਰਹੀ ਹੈ, ਕਿਉਂ? ਤੇ ਮੈਨੂੰ ਲੱਗ ਗਿਆ, ਮੈਂ ਕਿਹਾ ਨਹੀਂ, ਪਰ ਇਹ ਸਾਰੀ ਜ਼ਿੰਦਗੀ ਤਾਂ ਨਹੀਂ ਮੈਂ ਕਰ ਸਕਦੀ ਕਲਚਰਲ ਐਕਸਚੇਂਜ। ਜੋ ਮੈਂ ਇੱਥੇ ਸਿਖਾ ਸਕਦੀ ਸੀ ਮੈਂ ਸਿਖਾਤਾ, ਜੋ ਮੈਂ ਇੱਥੋਂ ਲੈਣਾ ਸੀ ਉਹ ਲੈ ਲਿਆ, ਪਰ ਮੈਂ ਅੱਗੇ ਕਰਨਾ ਕੀ ਮੈਨੂੰ ਨਹੀਂ ਪਤਾ। ਔਰ ਉਹ ਪੇਰੈਂਟਸ ਜਿਹੜੇ ਵਿਚਾਰੇ ਮਿਡਲ ਸਕੂਲ ਤੋਂ ਉੱਪਰ ਨਹੀਂ ਗਏ, ਪ੍ਰਾਇਮਰੀ ਸਕੂਲ ਦੀ ਉਹਨਾਂ ਦੀ ਆਪਣੀ ਐਜੂਕੇਸ਼ਨ ਆ, ਉਹਨਾਂ ਨੂੰ ਇੱਦਾਂ ਦੇ ਫਿਲੋਸਫੀਕਲ ਸਾਈਕੋਲੋਜੀਕਲ ਸਵਾਲ ਨਹੀਂ ਸਮਝ ਆਉਂਦੇ ਸੀ, ਮਤਲਬ ਜਿਨ੍ਹਾਂ ਨਾਲ ਮੈਂ ਉਸ ਟਾਈਮ ਜੂਝ ਰਹੀ ਸੀਗੀ। ਐਂਡ ਇੱਥੋਂ ਮੈਂ ਸੋਲੋ ਟਰੈਵਲਿੰਗ ਸ਼ੁਰੂ ਕੀਤੀ। ਮੈਂ ਇੰਡੀਆ ਵਾਪਸ ਆ ਗਈ, ਮੈਂ ਮੇਰੀ ਲੜਾਈ ਵੀ ਹੋਈ ਘਰਦਿਆਂ ਨਾਲ ਐਂਡ ਵਾਟਐਵਰ, ਬਟ ਮੈਂ ਫਿਰ ਸਫ਼ਰ ਕਰਨਾ ਸ਼ੁਰੂ ਕਰਤਾ ਐਂਡ I met people, ਵੱਖ-ਵੱਖ ਤਰ੍ਹਾਂ ਦੇ ਲੋਕ, ਵੱਖ-ਵੱਖ ਦੁਨੀਆ ਦੀਆਂ ਜਗ੍ਹਾਵਾਂ ਤੋਂ ਮਿਲੀ ਉਹਨਾਂ ਨੂੰ। ਫਿਰ ਮੈਨੂੰ ਇੱਦਾਂ ਹੀ ਤੁਰਦੇ ਫਿਰਦੇ ਮੈਂ ਫਰੈਂਚ ਸਿੱਖ ਰਹੀ ਸੀ, ਆਲੀਅੰਸ ਫਰਾਂਸੇ, ਤੇ ਇੱਕ ਮੇਰਾ ਦੋਸਤ ਪ੍ਰੋਡਕਸ਼ਨ ਦੇ ਵਿੱਚ ਸੀ ਤੇ ਉਹਨੇ ਮੈਨੂੰ ਕਿਹਾ ਕਿ ਇੱਕ ਫਿਲਮ ਦੇ ਵਿੱਚ ਨਾ ਇੱਕ ਲੰਮੀ ਜਿਹੀ ਕੁੜੀ, ਪਤਲੀ ਜਿਹੀ ਕੁੜੀ ਚਾਹੀਦੀ ਆ। ਮੈਂ ਕਿਹਾ ਪਰ ਮੈਂ ਯਾਰ ਇੰਟਰਸਟਿਡ ਨਹੀਂ ਆ ਐਂਡ ਕੈਮਰੇ ਦੇ ਮੂਹਰੇ ਤੇ ਬਿਲਕੁਲ ਵੀ ਨਹੀਂ। ਤੇ ਉਹ ਮੈਨੂੰ ਕਹਿੰਦਾ ਕਿ ਹਾਂ ਮੈਨੂੰ ਪਤਾ, ਮੈਂ ਰਿਜੈਕਟ ਕਰਵਾ ਦੂੰਗਾ, ਬਟ ਕਿਉਂਕਿ ਮੇਰੀ ਕਾਸਟਿੰਗ ਮੈਂ ਕਰਨੀ ਸੀ, ਮੈਥੋਂ ਕੋਈ ਮਿਲਿਆ ਨਹੀਂ ਯਾਰ, ਪਲੀਜ਼ ਚਲੀ ਜਾ ਇੱਕ ਵਾਰੀ ਆਪਾਂ, ਤੂੰ ਉੱਥੇ ਜਾ ਕੇ ਬਹੁਤ ਗੰਦਾ ਪਰਫਾਰਮ ਕਰੀ। ਮੈਂ ਕਿਹਾ ਉਹ ਤਾਂ ਮੈਂ ਕਰੂੰਗੀ ਕਿਉਂਕਿ ਮੈਨੂੰ ਐਕਟਿੰਗ ਤਾਂ ਆਉਂਦੀ ਨਹੀਂ, ਤੇ ਬਟ ਤੂੰ ਆ ਜਾ, ਹੈ ਨਾ। ਸੋ ਐਨੀ ਹਾਓ ਮੈਂ ਜਦੋਂ ਉੱਥੇ ਗਈ ਤੇ ਮੇਰੀ ਡਾਇਰੈਕਟਰ ਤੇ ਪ੍ਰੋਡਿਊਸਰ ਨਾਲ ਗੱਲ ਹੋਈ ਤੇ ਉਹਨਾਂ ਨੂੰ ਲੱਗਿਆ ਕਿ ਮੈਨੂੰ ਲਿਟਰੇਚਰ ਬਾਰੇ, ਕਿਉਂਕਿ ਮੈਂ ਪੜ੍ਹਦੀ ਸੀ, ਨੌਲੇਜ ਹੈ, ਤੇ ਉਹਨਾਂ ਨੂੰ ਲੱਗਿਆ ਕਿ are you sure ਤੂੰ ਇਨ ਫਰੰਟ ਆਫ ਕੈਮਰਾ ਕਰਨਾ? ਮੈਂ ਕਿਹਾ ਨਹੀਂ, I am sure ਮੈਂ ਨਹੀਂ ਕਰਨਾ। ਤੇ ਉਹਨਾਂ ਨੂੰ ਲੱਗਿਆ ਕਿ okay then let's try behind the camera. ਤੇ so that was my first film ਤੇ ਮੈਂ ਉਹ ਬਾਈ ਚਾਂਸ ਮਤਲਬ ਕੀਤੀ, ਐਂਡ ਜਦੋਂ ਕੀਤੀ ਤੇ ਮੈਨੂੰ ਲੱਗਿਆ ਕਿ okay this is my cup of tea, ਮੈਂ ਇਹ ਸਾਰੀ ਜ਼ਿੰਦਗੀ ਲਈ ਕਰ ਸਕਦੀ ਹਾਂ। ਸੋ ਉਸ ਤੋਂ ਬਾਅਦ ਮੈਂ ਫੁੱਲ ਟਾਈਮ ਫਿਲਮ ਮੇਕਰ ਹਾਂ, ਮੈਂ ਬੰਬੇ ਮੂਵ ਹੋ ਗਈ। ਬੀਇੰਗ ਇੱਕ ਪਿੰਡ ਦੀ ਕੁੜੀ, ਮੈਨੂੰ ਇਹ ਲੱਗਦਾ ਕਿ ਮੈਂ ਧਾਰਾਂ ਚੋਣ ਤੋਂ ਲੈ ਕੇ ਧਾਰਾਂ ਚੋਣ ਤੋਂ ਲੈ ਕੇ ਗੋਹਾ ਸੁੱਟਣਾ, ਚਾਦਰਾਂ ਕੱਢਣੀਆਂ, ਝੋਕਾ ਭਰਨਾ, ਆਟਾ ਗੁੰਨਣਾ, ਸਾਡੀ ਹਲੇ ਵੀ ਜੁਆਇੰਟ ਫੈਮਿਲੀ ਆ, so it's not a easy deal, ਬਾਰਾਂ ਤੇਰਾਂ ਜਾਣੇ ਆ ਅਸੀਂ, ਰੋਟੀਆਂ ਪਕਾਉਣੀਆਂ, ਲਾਈਕ ਐਵਰੀਥਿੰਗ, ਕੀ ਨਹੀਂ ਕੀਤਾ, ਹੈ ਨਾ। ਤੇ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ, ਉਹਨਾਂ ਨੇ ਇੰਨਾ ਕੰਟਰੀਬਿਊਟ ਕੀਤਾ ਆ ਮੈਨੂੰ ਈਵਨ ਇੱਕ ਫਿਲਮ ਮੇਕਰ ਬਣਨ ਦੇ ਵਿੱਚ। ਤੁਸੀਂ ਜਦੋਂ ਚਾਦਰ ਕੱਢਦੇ ਹੋ ਫੋਰ ਐਗਜ਼ਾਮਪਲ, ਤੁਹਾਡੇ ਸਿਦਕ ਦੀ, ਤੁਹਾਡੀ ਪੇਸ਼ੈਂਸ ਦੀ, ਤੁਹਾਡੀ ਡਿਜ਼ਾਈਨਿੰਗ ਦੀ, ਤੁਹਾਡੀ ਕਲਰ ਪੈਲੇਟ ਦੀ, ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਐਗਜ਼ਾਮੀਨੇਸ਼ਨ ਆ, ਤੁਸੀਂ ਸਿੱਖ ਜਾਂਦੇ ਹੋ। ਤੁਹਾਨੂੰ ਪਤਾ ਹੈ ਪੀਲੇ ਨਾਲ ਕਿਹੜਾ ਜੱਚਦਾ, ਤੁਹਾਨੂੰ ਪਤਾ ਕਿ ਇਹ ਤਾਂ ਹੁਣ ਇੱਕ ਮਹੀਨੇ 'ਚ ਖਤਮ ਹੋਏਗੀ, ਐਂਡ ਐਡੇ ਕੁ ਫੁੱਲ 'ਤੇ ਤੁਸੀਂ ਇੱਕ ਸਾਰਾ ਦਿਨ ਲਾ ਦਿੰਦੇ ਹੋ। ਐਂਡ the same ਵੇ ਉੱਦਾਂ ਹੀ ਫਿਲਮ ਮੇਕਿੰਗ ਆ, ਉੱਦਾਂ ਹੀ ਹਰ ਕਿੱਤਾ ਆ। ਸੋ ਮੈਨੂੰ ਇੱਕ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਕਿਸੇ ਵੀ, ਈਵਨ ਨਰਸਿੰਗ, ਮੈਂ ਨਰਸਿੰਗ ਕੀਤੀ, ਪਰ ਹੁਣ ਮੈਂ ਸੈੱਟ 'ਤੇ ਜੇ ਕਿਸੇ ਨੂੰ ਸੱਟ ਵੱਜਦੀ, ਮੈਂ ਪੱਟੀ ਵੀ ਕਰ ਦਿੰਦੀ ਹਾਂ, ਮੈਂ ਟੀਕਾ ਵੀ ਲਾ ਦਿੰਦੀ ਹਾਂ, ਮੈਂ ਐਕਟਰ, ਮੈਂ ਉੱਥੇ ਮੈਡੀਕਲ ਅਸਿਸਟੈਂਟ ਵੀ ਹੁੰਦੀ ਹਾਂ ਤੇ ਐਜ਼ ਅਸਿਸਟੈਂਟ ਡਾਇਰੈਕਟਰ ਵੀ ਹੁੰਦੀ ਹਾਂ। ਸੋ ਮੈਨੂੰ ਲੱਗਦਾ ਕਿ ਤੁਹਾਡੀ ਜਰਨੀ ਦੇ ਵਿੱਚ ਜਿੱਥੇ ਵੀ ਮੌਕਾ ਮਿਲਦਾ, ਉਹ ਜਿਹੜਾ ਤੁਸੀਂ ਸਿੱਖਦੇ ਆ, ਉਹ ਕਿਤੇ ਨਾ ਕਿਤੇ ਤੁਸੀਂ ਜਦੋਂ ਅਲਟੀਮੇਟਲੀ ਕੁਛ ਬਣਨਾ, ਉਹਦੇ ਵਿੱਚ ਬਹੁਤ ਜ਼ਿਆਦਾ ਕੰਟਰੀਬਿਊਟ ਕਰਦਾ ਹੈ। ਦੂਸਰੀ ਗੱਲ ਮੈਨੂੰ ਕੁੜੀਆਂ ਬਾਰੇ ਜੋ ਲੱਗਦੀ ਆ, ਮੈਨੂੰ ਇਹ ਲੱਗਦਾ ਕਿ ਹੁਣ ਉਹ ਮੌਕਾ ਨਹੀਂ ਹੈ ਜਦੋਂ ਤੁਹਾਨੂੰ ਇਹ ਤੁਸੀਂ ਸੋਚੋ ਕਿ ਓਕੇ ਗ੍ਰੈਜੂਏਸ਼ਨ ਹੋ ਗਈ, ਹੁਣ ਤੁਸੀਂ ਅੱਗੇ ਜਾ ਕੇ ਬਣਾਉਣੀਆਂ ਤਾਂ ਰੋਟੀਆਂ ਹੀ ਆ, ਕਰਨਾ ਤਾਂ ਚੁੱਲ੍ਹਾ ਚੌਂਕਾ ਹੀ ਆ। ਇਹ ਨਹੀਂ ਹੈਗਾ। ਆਪਣੇ ਆਪ 'ਤੇ ਵਿਸ਼ਵਾਸ ਕਰੋ, ਆਪਣੇ ਆਪ ਤੇ ਜਜ਼ਬਾ ਰੱਖੋ ਕਿ ਓਕੇ ਅਸੀਂ ਘਰੋਂ ਬਾਹਰ ਨਿਕਲਣਾ ਹੈ, ਤੇ ਘਰੋਂ ਬਾਹਰ ਨਿਕਲੋ ਤੇ ਇੱਕ ਪੂਰਾ ਨਵਾਂ ਸੰਸਾਰ ਤੁਹਾਡਾ ਆ। ਬਟ ਹਾਂ, ਤੁਹਾਨੂੰ ਕੌਨਫੀਡੈਂਟ ਹੋਣ ਦੀ, ਤੁਹਾਨੂੰ ਸਕਿੱਲਫੁਲ ਹੋਣ ਦੀ, ਤੁਹਾਨੂੰ ਕਈ ਚੀਜ਼ਾਂ ਨਿੱਕੀਆਂ ਨਿੱਕੀਆਂ 'ਤੇ ਮੁਹਾਰਤ ਹਾਸਿਲ ਕਰਨ ਦੀ ਲੋੜ ਹੁੰਦੀ ਆ। ਐਂਡ ਐਂਡ ਮੈਂ ਇਹਨਾਂ ਸ਼ਬਦਾਂ ਨਾਲ ਕਰੂੰਗੀ ਕਿ ਹਾਂ, ਕੁੜੀਆਂ ਟੀਵੀ ਦੇਖ ਨਹੀਂ ਸਕਦੀਆਂ, ਪਰ ਕੁੜੀਆਂ ਟੀਵੀ ਲਈ ਕੰਮ ਤੇ ਕਰ ਸਕਦੀਆਂ, ਕੁੜੀਆਂ ਉਹ ਫਿਲਮਾਂ ਬਣਾ ਤਾਂ ਸਕਦੀਆਂ ਜਿਹੜੀਆਂ ਸ਼ਾਇਦ ਉਹ ਨਹੀਂ ਦੇਖ ਸਕਦੀਆਂ। ਸੋ I think ਤਾਂ ਕਿ ਲੋਕਾਂ ਦਾ ਸ਼ਾਇਦ ਨਜ਼ਰੀਆ ਚੇਂਜ ਹੋ ਜਾਵੇ। ਸ਼ੁਕਰੀਆ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।